Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਆ ਰਾਸ਼ਟਰਪਤੀ Trump ਦਾ ਡੈਵੋਸ ਦੇ ਵਿੱਚ ਭਾਸ਼ਣ ਹੋਇਆ, ਉਹਦੇ ਵਿੱਚ ਕੀ ਗੱਲਾਂ ਬਾਤਾਂ ਸੀ। ਦੂਜਾ, ਕੈਪੀਟਲ ਹਿੱਲ ਮਾਮਲੇ ਦੇ ਉੱਤੇ ਜੁਰਮਾਨਾ ਵਾਪਸੀ ਦਾ ਰੌਲਾ ਰੱਪਾ ਪੈ ਰਿਹਾ। ਤੀਜੀ ਗੱਲਬਾਤ, ਜਿਹੜਾ ਆਈਸ ਦੁਆਰਾ ਪੁਲਿਸ ਅਫਸਰ ਨੂੰ ਫੜਨ ਦਾ ਮਾਮਲਾ ਸਾਹਮਣੇ ਆਇਆ। ਚੌਥੀ ਗੱਲਬਾਤ, ਜਿਹੜੀ ਡੌਜ ਆ ਉਹਦੇ ਦੁਆਰਾ ਨੈਸ਼ਨਲ ਸਿਕਿਉਰਿਟੀ ਡਾਟੇ ਤੱਕ ਪਹੁੰਚ ਸੰਬੰਧੀ ਨਵੀਂ ਜਾਣਕਾਰੀ ਸਾਹਮਣੇ ਆਈ ਆ। ਵਾਲਮਾਰਟ ਦੇ ਵਿੱਚ ਮੁਲਾਜ਼ਮ ਦੀ ਗੋਲੀ ਨਾਲ ਮੌਤ ਦਾ ਮਾਮਲਾ ਹੈ ਤੇ ਕੈਲੀਫੋਰਨੀਆ ਵਿੱਚ ਜੰਗਲੀ ਅੱਗਾਂ ਦਾ ਔਟਿਜ਼ਮ ਨਾਲ ਸੰਬੰਧ ਹੋਣ ਦਾ ਖਦਸ਼ਾ ਹੈ। ਸਭ ਤੋਂ ਪਹਿਲੀ ਗੱਲਬਾਤ, ਰਾਸ਼ਟਰਪਤੀ Trump ਨੇ ਜੋ ਭਾਸ਼ਣ ਦਿੱਤਾ ਆਪਣਾ, ਵਰਲਡ ਇਕਨੋਮਿਕ ਫੋਰਮ ਡੈਵੋਸ ਦੇ ਵਿੱਚ ਚੱਲ ਰਿਹਾ ਸਵਿਟਜ਼ਰਲੈਂਡ ਦੇ ਵਿੱਚ, ਉੱਥੇ ਸਾਰੀ ਦੁਨੀਆ ਦੀ ਨਿਗਾਹ ਰਾਸ਼ਟਰਪਤੀ Trump ਦੇ ਭਾਸ਼ਣ ਤੇ ਲੱਗੀ ਸੀ ਤੇ ਜਿਹੜਾ ਰਾਸ਼ਟਰਪਤੀ Trump ਨੇ ਭਾਸ਼ਣ ਦਿੱਤਾ ਉਹਦੇ ਵਿੱਚ ਇੱਕ ਮੁੱਦਾ ਗ੍ਰੀਨਲੈਂਡ ਸੀ ਤੇ ਗ੍ਰੀਨਲੈਂਡ ਨੂੰ ਉਹ ਕਹਿੰਦੇ ਵੀ ਗੱਲ ਬਹੁਤ ਛੋਟੀ ਜਿਹੀ ਆ, ਇਹਦੇ ਉੱਤੇ ਨੈਗੋਸ਼ੀਏਸ਼ਨ ਹੋਣੀ ਚਾਹੀਦੀ ਆ। ਤੇ ਖਾਸ ਗੱਲ ਉਹਨਾਂ ਨੇ ਇਹ ਕਹੀ ਆ ਕਿ ਅਸੀਂ ਧੱਕਾ ਨਹੀਂ ਕਰਨਾ, ਅਸੀਂ ਫੌਜ ਨਹੀਂ ਲਿਆ ਲਾਉਣੀ, ਫੋਰਸ ਦੀ ਵਰਤੋਂ ਨਹੀਂ ਕਰਨੀ, ਪਰ ਇਹ ਅਸੀਂ ਆਪਣੇ ਕੋਲ ਲੈਣਾ ਆ, ਸਾਡੇ ਲਈ ਬਹੁਤ ਜ਼ਰੂਰੀ ਆ। ਤੇ ਇਹਦੇ ਇਹਦੇ ਨਾਲ ਕੀ ਹੋਇਆ ਕਿ ਜਿਹੜੇ ਇਨਵੈਸਟਰ ਸੀਗੇ ਉਹਨਾਂ ਦਾ ਥੋੜ੍ਹਾ ਜਿਹਾ ਯਕੀਨ ਬਣਿਆ ਤੇ ਸਟਾਕ ਮਾਰਕੀਟ ਇੱਕਦਮ ਉੱਤੇ ਚਲੇ ਗਈ ਵੀ ਆਉਣ ਵਾਲੇ ਨੇੜਲੇ ਭਵਿੱਖ ਦੇ ਵਿੱਚ ਲੜਾਈ ਦੀ ਕੋਈ ਸੰਭਾਵਨਾ ਨਹੀਂ ਆ। ਕੈਨੇਡਾ ਦੀ ਖਾਸ ਤੌਰ ਦੇ ਉੱਤੇ ਰਾਸ਼ਟਰਪਤੀ Trump ਨੇ ਆਲੋਚਨਾ ਕੀਤੀ ਆ। ਉਹ ਕਹਿੰਦੇ ਵੀ ਇਹ ਨਾ ਸ਼ੁਕਰੇ ਆ, ਅਸਲ ਦੇ ਵਿੱਚ ਉਹਨਾਂ ਨੇ ਜਿਹੜਾ ਸ਼ਬਦ ਵਰਤਿਆ ਤੇ ਨਾਲ ਉਹਨਾਂ ਨੇ ਇਹ ਕਿਹਾ ਕਿ ਇਹ ਅਮਰੀਕਾ ਦੇ ਕਰਕੇ ਹੀ ਹੈ ਜਿਹੜਾ ਕੈਨੇਡਾ ਆ, lives because of the United States, ਇਹ ਉਹਨਾਂ ਨੇ ਸ਼ਬਦ ਉੱਥੇ ਵਰਤੇ ਆ। ਤੇ ਮਾਰਕ ਕਾਰਨੀ ਨੂੰ ਕਿਹਾ ਕਿ ਇਹ ਅਨਗ੍ਰੇਟਫੁਲ ਆ, ਨਾ ਸ਼ੁਕਰੇ ਆ। ਤੇ ਇਹਨਾਂ ਨੇ ਖਾਸ ਤੌਰ ਦੇ ਉੱਤੇ ਜੋ ਕੁਝ ਇੱਕ ਦਿਨ ਪਹਿਲਾਂ ਮਾਰਕ ਕਾਰਨੀ ਨੇ ਸਪੀਚ ਦਿੱਤੀ ਸੀ ਉਹਦੇ ਉੱਤੇ ਇਹਨਾਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਰਾਸ਼ਟਰਪਤੀ Trump ਨੇ ਇਹ ਵੀ ਗੱਲਬਾਤ ਕੀਤੀ ਹੈ ਕਿ ਕੈਨੇਡਾ ਦੀਆਂ ਜਿਹੜੀਆਂ ਆਟੋ ਇੰਡਸਟਰੀ ਦੀਆਂ ਪ੍ਰੋਬਲਮਸ ਨੇ ਤੇ ਇਹ ਕਿਹਾ ਹੈ ਕਿ ਜਿਹੜਾ ਅਮਰੀਕਾ ਦਾ ਟੈਰਿਫ ਆ ਇਹਦੇ ਨਾਲ ਜਿਹੜੀਆਂ ਫੈਕਟਰੀਆਂ ਨੇ ਉਹ ਅਮਰੀਕਾ ਦੇ ਵਿੱਚ ਮੂਵ ਹੋਣੀਆਂ ਸ਼ੁਰੂ ਹੋ ਗਈਆਂ, ਭਾਵੇਂ ਕਿ ਅਮਰੀਕਾ ਦੇ ਵਿੱਚ ਇੱਦਾਂ ਕੋਈ ਡਾਟਾ ਹੈਗਾ ਜਾਂ ਨਹੀਂ ਹੈਗਾ। ਦੂਜੇ ਪਾਸੇ ਜਿਹੜੀ ਯੂਕਰੇਨ ਦੀ ਵਾਰ ਆ ਉਹਦੇ ਉੱਤੇ ਇਹਨਾਂ ਨੇ ਕਿਹਾ ਕਿ ਨੈਗੋਸ਼ੀਏਸ਼ਨ ਜਿਹੜੀਆਂ ਰੀਜ਼ਨੇਬਲੀ ਕਲੋਜ਼ ਨੇ, ਨੇੜੇ ਨੇ ਤੇ ਅਸੀਂ ਗੱਲਬਾਤ ਜਾਣੀ ਵਲਾਦੀਮੀਰ ਜ਼ੈਲੈਂਸਕੀ ਤੇ ਵਲਾਦੀਮੀਰ ਪੁਤਿਨ ਦੇ ਨਾਲ ਸਹਿਮਤੀ ਦੇ ਉੱਤੇ ਲਗਭਗ ਪਹੁੰਚ ਚੁੱਕੇ ਹਾਂ। ਕਈ ਕੰਟਰੋਵਰਸ਼ੀਅਲ ਗੱਲਾਂ ਵੀ ਉਹਨਾਂ ਨੇ ਕੀਤੀਆਂ, ਜਿਹਦੇ ਵਿੱਚ ਮਿਨੀਸੋਟਾ ਦੀ ਸੋਮਾਲੀ ਕਮਿਊਨਿਟੀ ਦੇ ਬਾਰੇ ਬਹੁਤ ਕੁਝ ਉਹਨਾਂ ਨੇ ਬੋਲਿਆ ਤੇ ਬਾਰ-ਬਾਰ ਉਹਨਾਂ ਨੇ ਕਲੇਮ ਜਿਹੜੇ ਆ ਇਹ ਕੀਤੇ ਆ। ਰਾਸ਼ਟਰਪਤੀ Trump ਨੇ ਇਹ ਵੀ ਹਿੰਟ ਦਿੱਤਾ ਆ ਕਿ ਜਿਹੜੇ ਲੋਕ ਵੀਹ ਸੌ ਵੀਹ ਦੀ ਯੂ ਐਸ ਇਲੈਕਸ਼ਨ ਦੇ ਵਿੱਚ ਇਲੈਕਸ਼ਨ ਚੋਰੀ ਮਾਮਲੇ ਦੇ ਵਿੱਚ ਸ਼ਾਮਲ ਸੀਗੇ ਉਹਨਾਂ ਨੂੰ ਜਿਹੜਾ ਪ੍ਰੋਸੀਕਿਊਟ ਕੀਤਾ ਜਾ ਸਕਦਾ ਆ। ਇਸ ਸਪੀਚ ਦੇ ਵਿੱਚ ਜਿਹੜੇ ਮਿਕਸ ਜੇ ਪ੍ਰੋਮਿਸਸ ਸੀਗੇ, ਕਈ ਲੋਕਾਂ ਦਾ ਉਹਨਾਂ ਨੇ ਤਵਾ ਵੀ ਲਾਇਆ, ਕਈ ਧਮਕੀਆਂ ਵੀ ਜਿਹੜੀਆਂ ਦਿੱਤੀਆਂ ਗਈਆਂ, ਕਈ ਉਹਨਾਂ ਨੇ ਪਰਸਨਲ ਅਟੈਕ ਵੀ ਕੀਤੇ। ਨਿਗਾਹ ਜਿਹੜੀ ਇਸ ਪਾਸੇ ਸਾਰੇ ਲੋਕਾਂ ਦੀ ਇੱਥੇ ਲੱਗੀ ਸੀ। ਮੁੱਖ ਗੱਲ ਉਹਨਾਂ ਨੇ ਜੰਗ ਟਾਲਣ ਦੀ ਗੱਲ ਕਰ ਦਿੱਤੀ ਹੈ ਕਿ ਅਸੀਂ ਜ਼ਬਰਦਸਤੀ ਜਿਹੜਾ ਗ੍ਰੀਨਲੈਂਡ ਆ ਉਹ ਨਹੀਂ ਲਵਾਂਗੇ।
ਦੂਜੀ ਗੱਲਬਾਤ ਜਨਵਰੀ ਛੇ ਬਾਰੇ। ਜਨਵਰੀ ਛੇ ਵੀਹ ਸੌ ਇੱਕੀ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਇੱਕ ਭੀੜ ਸੀਗੀ, ਵਾਇਲੈਂਟ ਹੋ ਗਈ ਸੀ। ਅਮਰੀਕਾ ਦੀ ਕੈਪੀਟਲ ਹਿੱਲ ਦੇ ਉੱਤੇ ਉਹਨਾਂ ਨੇ ਹਮਲਾ ਕਰ ਦਿੱਤਾ। ਵੀਹ ਸੌ ਵੀਹ ਦੇ ਵਿੱਚ ਇਲੈਕਸ਼ਨ ਹੋਈ ਸੀ। ਛੇ ਜਨਵਰੀ ਨੂੰ ਰਾਸ਼ਟਰਪਤੀ ਜੋ ਬਾਈਡਨ ਨੇ ਰਾਸ਼ਟਰਪਤੀ ਬਣਨਾ ਸੀ, ਸਹੁੰ ਚੁੱਕਣੀ ਸੀ। ਉੱਥੇ ਜਦੋਂ ਉਹ ਦੰਗੇ ਹੋਏ ਤੇ ਬਹੁਤ ਸਾਰੇ ਪੁਲਿਸ ਅਫਸਰਾਂ ਨੂੰ ਵੀ ਅੰਦਰੋਂ ਕੁੱਟਿਆ ਗਿਆ, ਨੁਕਸਾਨ ਵੀ ਹੋਇਆ, ਉਹਨਾਂ ਦੇ ਸੱਟਾਂ ਵੀ ਲੱਗੀਆਂ, ਬਿਲਡਿੰਗ ਜਿਹੜੀ ਆ ਉਹਨੂੰ ਵੀ ਡੈਮੇਜ ਕੀਤਾ ਗਿਆ। ਹੋਇਆ ਇਹ ਕਿ ਕੇਸ ਚੱਲਿਆ, ਸਜ਼ਾਵਾਂ ਹੋ ਗਈਆਂ ਤੇ ਬਾਅਦ ਦੇ ਵਿੱਚ ਰਾਸ਼ਟਰਪਤੀ Trump ਨੇ ਸੋਲਾਂ ਸੌ ਦੇ ਕਰੀਬ ਇਹਨਾਂ ਲੋਕਾਂ ਨੂੰ ਮਾਫੀ ਦੇ ਦਿੱਤੀ ਵੀ ਛੱਡੋ ਇਹਨਾਂ ਨੂੰ, ਕੋਈ ਸਜ਼ਾ ਨਾ ਦਿੱਤੀ ਜਾਵੇ। ਜਦੋਂ ਇਹ ਵਾਪਸ ਆ ਪਿਛਲੇ ਸਾਲ ਆਫਿਸ ਦੇ ਵਿੱਚ ਆਇਆ ਤੇ ਇਹਨੇ ਪਹਿਲਾ ਕੰਮ ਇਹ ਕੀਤਾ, ਸੋਲਾਂ ਸੌ ਬੰਦੇ ਨੂੰ ਮਾਫੀ ਦੇ ਦਿੱਤੀ। ਹੁਣ ਹੋਇਆ ਕੀ, ਇਹਨਾਂ ਦੇ ਵਿੱਚ ਇੱਕ ਮੰਨ ਲਓ ਇੱਕ ਦੱਸਿਆ ਜਾ ਰਿਹਾ ਕਿ ਯੂਵੈਨ ਸੈਟ ਕਿਰ ਇੱਕ ਔਰਤ ਸੀਗੀ ਜਿਹੜੀ ਇਹਦੇ ਵਿੱਚ ਸ਼ਾਮਲ ਸੀਗੀ ਤੇ ਉਹਨੇ ਪੁਲਿਸ ਨੂੰ ਵੀ ਪੁਸ਼ ਕੀਤਾ, ਦੂਜਿਆਂ ਨੂੰ ਵੀ ਇਨਕਰੇਜ ਕੀਤਾ, ਹਮਲਾ ਵੀ ਕੀਤਾ, ਸਾਰਾ ਕੁਝ ਹੋਇਆ। ਜੱਜ ਨੇ ਉਹਨੂੰ ਜੁਰਮਾਨਾ ਕਰ ਦਿੱਤਾ ਤੇ ਨਾਲ ਉਹਨੂੰ ਜੇਲ੍ਹ ਕਰ ਦਿੱਤੀ। ਜੇਲ੍ਹ ਹੋ ਗਈ, ਸਜ਼ਾ ਭੁਗਤਣੀ ਸ਼ੁਰੂ ਹੋ ਗਈ, ਜੁਰਮਾਨਾ ਵੀ ਹੋ ਗਿਆ, ਜੁਰਮਾਨਾ ਵੀ ਦੇ ਦਿੱਤਾ। Trump ਆ ਗਏ ਵਾਪਸ ਦੂਜੀ ਵਾਰੀ ਤੇ ਆ ਕੇ ਇਹਨਾਂ ਨੇ ਮੁਆਫੀ ਦੇ ਦਿੱਤੀ ਤੇ ਜਦੋਂ ਮੁਆਫੀ ਦੇ ਦਿੱਤੀ ਕੁਦਰਤੀ ਆ ਵੀ ਉਹਦੀ ਕਨਵਿਕਸ਼ਨ ਵੀ ਕੈਂਸਲ ਹੋ ਗਈ। ਹੁਣ ਇਹਦੇ ਨਾਲ ਹੋਇਆ ਕੀ, ਕਿਉਂਕਿ ਕਨਵਿਕਸ਼ਨ ਕੈਂਸਲ ਹੋ ਗਈ, ਉਹਨੇ ਕੀ ਕੀਤਾ, ਉਹ ਵਾਪਸ ਕੋਰਟ ਦੇ ਵਿੱਚ ਚਲੇ ਗਏ। ਉਹ ਕਹਿੰਦੀ ਵੀ ਜਿੱਦਾਂ ਮੇਰੀ ਸਜ਼ਾ ਮਾਫ ਹੋਈ ਆ ਤੇ ਜਿਹੜਾ ਮੈਂ ਜੁਰਮਾਨਾ ਦਿੱਤਾ ਉਹ ਵੀ ਮੈਨੂੰ ਵਾਪਸ ਦਿਓ, ਵੀ ਮੇਰਾ ਪੈਸਾ ਮੈਨੂੰ ਵਾਪਸ ਦਿੱਤਾ ਜਾਵੇ। ਹੁਣ ਇਹ ਗੱਲ ਜਿਹੜੀ ਆ ਬੜੀ ਅਜੀਬ ਹੋ ਗਈ ਆ। ਉਹ ਕਹਿੰਦਾ ਵੀ ਲਾ ਜਿਹੜਾ ਆ ਉਹਨੂੰ ਦੇਣਾ ਪਊਗਾ ਰਿਫੰਡ ਪੈਸਾ, ਕਿਉਂਕਿ ਲੀਗਲੀ ਉਹ ਹੁਣ ਮਤਲਬ ਹੈ ਹੀ ਨਹੀਂ ਕਨਵਿਕਟਡ। ਜਦੋਂ ਉਹਨੂੰ ਮਾਫੀ ਦੇ ਦਿੱਤੀ ਤੇ ਫਿਰ ਉਹ ਉਹ ਦੋਸ਼ੀ ਕਿੱਦਾਂ ਹੋਈ? ਇਹਦਾ ਮਤਲਬ ਉਹਦੇ ਪੈਸੇ ਉਹਨੂੰ ਵਾਪਸ ਦਿੱਤੇ ਜਾਣ। ਹੁਣ ਇਹਦੇ ਨਾਲ ਹੋਇਆ ਕੀ ਆ ਕਿ ਇੱਕ ਨੂੰ ਤਾਂ ਪੈਸੇ ਵਾਪਸ ਦੇ ਦਿੱਤੇ ਆ, ਜਿਹੜੇ ਬਾਕੀ ਸੀਗੇ ਜਨਵਰੀ ਛੇ ਦੇ ਜਿਨ੍ਹਾਂ ਨੂੰ ਇਹ ਸਾਰਾ ਕੁਝ ਮੁਆਫੀ ਦਿੱਤੀ ਗਈ ਸੀ, ਉਹ ਸਾਰੇ ਰਿਫੰਡ ਮੰਗਣਗੇ। ਕੁਛ ਜਿਹੜੇ ਆ ਸਰਕਾਰ ਨੂੰ ਸੂ ਕਰ ਰਹੇ ਆ ਤੇ ਲਾ ਪਾ ਕੇ ਕਈ ਮਿਲੀਅਨ ਡਾਲਰ ਬਣ ਜਾਂਦਾ ਹੈ। ਬਹੁਤੇ ਲੋਕ ਹਜੇ ਵੀ ਉਹਨਾਂ ਨੂੰ ਇਹ ਲੱਗਦਾ ਹੈ ਕਿ ਵੀਹ ਸੌ ਵੀਹ ਦੀ ਜਿਹੜੀ ਉਹ ਇਲੈਕਸ਼ਨ ਸੀਗੀ ਉਹ ਚੋਰੀ ਹੋਈ ਸੀ, ਉੱਥੇ ਗੜਬੜ ਹੋਈ ਸੀ, ਉਹਦੇ 'ਚ ਧਾਂਦਲੀ ਹੋਈ ਸੀ। ਪੁਲਿਸ ਆਫੀਸਰ ਤੇ ਡੈਮੋਕ੍ਰੈਟ ਖਾਸ ਤੌਰ ਦੇ ਉੱਤੇ ਵਿਰੋਧ ਕਰ ਰਿਹਾ ਹੈ ਕਿ ਇਹਨਾਂ ਨੂੰ ਇੱਦਾਂ ਨਾ ਕਰੋ, ਜੇ ਤੁਸੀਂ ਇਹਨਾਂ ਦੇ ਜੁਰਮਾਨੇ ਮੋੜਨ ਲੱਗ ਪਏ ਤਾਂ ਰਿਵਾਰਡ ਹੋ ਗਿਆ ਇਹਨਾਂ ਦਾ, ਮਤਲਬ ਉਹ ਤਾਂ ਇਹਨਾਂ ਦਾ ਇੱਕ ਤਰੀਕੇ ਦੇ ਨਾਲ ਇਨਾਮ ਦੇਣ ਲੱਗ ਪਏ ਆ ਤੁਸੀਂ। ਸੋ ਡਿਬੇਟ ਜਿਹੜਾ ਵੱਡਾ ਹੋ ਗਿਆ ਕਿ ਪੈਸਾ ਜਨਵਰੀ ਛੇ ਦੇ ਅਟੈਕਰਸ ਦਾ ਜਿਹੜਾ ਉਹ ਜਾ ਰਿਹਾ ਆ ਉਹ ਹੁਣ ਕ੍ਰਿਮੀਨਲ ਆ ਜਾਂ ਵਿਕਟਮ ਆ, ਤੇ ਕੀ ਜੇ ਉਹਨਾਂ ਨੂੰ ਮੁਆਫੀ ਦਿੱਤੀ ਗਈ ਆ ਤਾਂ ਇਹਦਾ ਮਤਲਬ ਇਹ ਆ ਕਿ ਉਹਨਾਂ ਨੂੰ ਪੈਸੇ ਵਾਪਸ ਕੀਤੇ ਜਾਣੇ ਆ ਜਾਂ ਨਹੀਂ। ਮਾਮਲਾ ਥੋੜ੍ਹਾ ਜਿਹਾ ਹੋਰ ਜ਼ਿਆਦਾ ਚਰਚਾ ਦੇ ਵਿੱਚ ਇਸ ਵੇਲੇ ਹੋ ਰਿਹਾ।
ਮਿਨੀਆਪੋਲਿਸ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ। ਮਿਨੀਆਪੋਲਿਸ ਤੇ ਸੇਂਟ ਪਾਲ ਦੋ ਜਿਹੜੇ ਟਵਿਨ ਸਿਟੀਜ਼ ਨੇ, ਇੱਥੇ ਦੱਸਿਆ ਜਾ ਰਿਹਾ ਕਿ ਲੋਕਾਂ ਦੇ ਸਿਵਲ ਰਾਈਟਸ ਨੂੰ ਵਾਇਓਲੇਟ ਕੀਤਾ ਜਾ ਰਿਹਾ। ਆਫੀਸਰ ਇਹ ਕਹਿੰਦੇ ਆ ਕਿ ਜਿਹੜੇ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਦੇ ਏਜੰਟਸ ਨੇ, ਇਹ ਲੋਕਾਂ ਨੂੰ ਰੋਕ ਰਹੇ ਆ, ਸਿਰਫ ਇਸ ਕਰਕੇ ਰੋਕ ਰਹੇ ਆ ਕਿਉਂਕਿ ਇਹ ਉਹਨਾਂ ਦਾ ਜਿਹੜਾ ਕਹਿ ਲਓ ਕਿ ਚਮੜੀ ਦਾ ਰੰਗ ਉੱਦਾਂ ਦਾ ਆ ਜਾਂ ਉਹ ਇੱਦਾਂ ਲੱਗਦਾ ਆ ਬਈ ਇਹ ਬਾਹਰੋਂ ਆਏ ਇਮੀਗ੍ਰੈਂਟਸ ਆ, ਨਾ ਕਿ ਇਸ ਕਰਕੇ ਰੋਕ ਰਿਹਾ ਕਿ ਉਹਨਾਂ ਨੇ ਕੋਈ ਕ੍ਰਾਈਮ ਕੀਤਾ। ਇੱਕ ਕੇਸ ਦੇ ਵਿੱਚ ਆਈਸ ਦੇ ਏਜੰਟਸ ਨੇ ਇੱਕ ਆਫ ਡਿਊਟੀ ਪੁਲਿਸ ਅਫਸਰ ਨੂੰ ਫੜ ਲਿਆ। ਬੰਦਾ ਪੁਲਿਸ ਦੇ ਵਿੱਚ ਆ ਪਰ ਉਹ ਆਫ ਡਿਊਟੀ ਆ ਉਸ ਵੇਲੇ, ਉਹ ਇੱਥੇ ਦਾ ਸਿਟੀਜ਼ਨ ਆ। ਪੁਲਿਸ ਨੇ ਉਹਨੂੰ ਘੇਰ ਲਿਆ ਤੇ ਉਹਦੇ ਵੱਲੋਂ, ਔਰਤ ਸੀਗੀ ਇਹ, ਉਹਦੇ ਵੱਲੋਂ ਗਨ ਕਰ ਦਿੱਤੀ ਉਹਨਾਂ ਨੇ ਆਪਣੀ ਤੇ ਉਹਨੂੰ ਕਿਹਾ ਵੀ ਆਪਣੇ ਇਮੀਗ੍ਰੇਸ਼ਨ ਦੇ ਪੇਪਰ ਦਿਖਾ। ਹੁਣ ਕਿਉਂਕਿ ਉਹ ਆਫੀਸਰ ਜਿਹਦੇ ਵੱਲੋਂ ਗੰਨ ਕੀਤੀ ਗਈ ਉਹ ਅਮਰੀਕਾ ਦਾ ਸਿਟੀਜ਼ਨ ਸੀ, ਪੇਪਰ ਤੇ ਉਹਦੇ ਕੋਲ ਹੈ ਕੋਈ ਨਹੀਂ ਸੀ, ਤੇ ਉਹਨੇ ਆਇਡੈਂਟੀਫਾਈ ਕੀਤਾ ਆਪਣੇ ਆਪ ਨੂੰ ਕਿ ਭਾਈ ਮੈਂ ਪੁਲਿਸ ਦੇ ਵਿੱਚ ਆ, ਤੇ ਜਦੋਂ ਇਹ ਦੱਸਿਆ ਫਿਰ ਜਿਹੜੇ ਆ ਉਹ ਆਈਸ ਦੇ ਏਜੰਟਸ ਚਲੇ ਗਏ। ਹੁਣ ਇੱਥੇ ਰੌਲਾ ਇਹ ਪੈ ਗਿਆ ਕਿ ਜੇ ਪੁਲਿਸ ਆਫੀਸਰਸ ਦੇ ਨਾਲ ਆਫ ਡਿਊਟੀ ਇਹ ਹੋ ਰਿਹਾ ਤਾਂ ਆਮ ਲੋਕਾਂ ਦੇ ਨਾਲ ਕੀ ਹੁੰਦਾ ਹੋਊਗਾ। ਪੁਲਿਸ ਚੀਫ ਇਹ ਕਹਿੰਦੇ ਆ ਕਿ ਜਿਸ ਤਰੀਕੇ ਦੇ ਨਾਲ ਆਫੀਸਰਸ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਬਹੁਤ ਸੀਰੀਅਸ ਕੰਸਰਨ ਆ ਕਿ ਸਿੱਧੀ ਸਿੱਧੀ ਜਿਹੜੀ ਰੇਸ ਰੇਸ਼ੀਅਲ ਪ੍ਰੋਫਾਈਲਿੰਗ ਹੋ ਰਹੀ ਆ, ਕਿ ਨਸਲ ਦੇ ਆਧਾਰ ਦੇ ਉੱਤੇ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਲੋਕਲ ਲੀਡਰ ਇਹ ਕਹਿੰਦੇ ਆ ਕਿ ਜੇ ਇਹ ਹੁੰਦਾ ਰਿਹਾ ਤਾਂ ਪੁਲਿਸ ਆਫੀਸਰ ਤੇ ਰੈਗੂਲਰ ਕਮਿਊਨਿਟੀ ਮੈਂਬਰ ਕੁਦਰਤੀ ਆ ਵੀ ਡਰੇ ਆ ਇਹ ਸਾਰੇ ਕੁਝ ਤੋਂ, ਜਿਹੜੇ ਉੱਥੇ ਦੇ ਲੋਕ ਨੇ ਹੁਣ ਬਾਹਰ ਨਿਕਲਣ ਤੋਂ ਡਰਦੇ ਆ। ਇਸ ਕਰਕੇ ਨਹੀਂ ਵੀ ਉਹ ਅਨਡਾਕੂਮੈਂਟਡ ਨੇ, ਪਰ ਇਸ ਕਰਕੇ ਕਿਉਂਕਿ ਉਹਨਾਂ ਨੂੰ ਡਰ ਆ ਵੀ ਕੋਈ ਉਹਨਾਂ ਨੂੰ ਰੋਕ ਨਾ ਲਵੇ। ਹਜ਼ਾਰਾਂ ਹੀ ਆਈਸ ਏਜੰਟ ਜਿਹੜੇ ਆ ਉਹਨਾਂ ਨੂੰ ਮਿਨੀਸੋਟਾ ਦੇ ਵਿੱਚ ਭੇਜਿਆ ਗਿਆ, ਜਿਹੜਾ ਇੱਕ ਖਾਸ ਆਪਰੇਸ਼ਨ ਇਹਨਾਂ ਨੇ ਸ਼ੁਰੂ ਕੀਤਾ, ਆਪਰੇਸ਼ਨ ਮੈਟਰੋ ਸਰਜ। ਉਹਦੇ ਤਹਿਤ ਬਹੁਤ ਵੱਡਾ ਇੱਕ ਇਮੀਗ੍ਰੇਸ਼ਨ ਦਾ ਆਪਰੇਸ਼ਨ, ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਅਨੁਸਾਰ ਇਹ ਸਭ ਤੋਂ ਵੱਡਾ ਇਮੀਗ੍ਰੇਸ਼ਨ ਦਾ ਆਪਰੇਸ਼ਨ ਆ। ਮਿਨੀਸੋਟਾ ਦੇ ਅਫੀਸ਼ੀਅਲਸ ਨੇ ਫੈਡਰਲ ਸਰਕਾਰ ਨੂੰ ਸੂ ਕੀਤਾ ਹੈ ਕਿ ਸਾਡੇ ਸ਼ਹਿਰਾਂ ਦੇ ਵਿੱਚ ਆਈਸ ਦੇ ਏਜੰਟ ਆ ਕੇ ਗੜਬੜ ਕਰਦੇ ਆ, ਇੱਥੇ ਧੱਕਾ ਕਰਦੇ ਆ, ਲੋਕਾਂ ਨੂੰ ਰੋਕਦੇ ਆ, ਸਕੂਲਾਂ ਦੇ ਵਿੱਚ ਜਾਂ ਹੋ ਰਿਹਾ ਸਾਰਾ ਕੁਝ, ਹਸਪੀਟਲ ਦੇ ਵਿੱਚ ਹੋ ਰਿਹਾ। ਲੋਕਲ ਪੁਲਿਸ ਇਹ ਕਹਿੰਦੀ ਹੈ ਕਿ ਅਸੀਂ ਇਮੀਗ੍ਰੇਸ਼ਨ ਅਨਫੋਰਸਮੈਂਟ ਦੇ ਅਗੇਂਸਟ ਨਹੀਂ ਆ। ਉਹ ਕਹਿੰਦੇ ਅਸੀਂ ਨਹੀਂ ਕਹਿੰਦੇ ਵੀ ਸਾਡਾ ਅਸੀਂ ਕੋਈ ਇਮੀਗ੍ਰੈਂਟਸ ਦੇ ਹੱਕ ਵਿੱਚ ਆ ਜਾਂ ਉੱਦਾਂ ਦੀ ਗੱਲਬਾਤ ਆ, ਪਰ ਉਹਨਾਂ ਨੇ ਇਹ ਕਿਹਾ ਕਿ ਇਹ ਕਾਨੂੰਨ ਦੇ ਤਰੀਕੇ ਅਨੁਸਾਰ ਕੀਤਾ ਜਾਵੇ, ਰਿਸਪੈਕਟਫੁਲੀ ਕੀਤਾ ਜਾਵੇ, ਬਿਨਾਂ ਜਿਹੜੇ ਸਕਿਨ ਕਲਰ ਦੇ ਲੋਕਾਂ ਨੂੰ ਟਾਰਗੇਟ ਕਰਨ ਤੋਂ ਇੱਦਾਂ ਕੀਤਾ ਜਾਣਾ ਚਾਹੀਦਾ। ਸੋ ਮਾਮਲਾ ਇੱਕ ਵਾਰੀ ਫੇਰ ਇਹ ਜਿਹੜਾ ਇਸ ਵੇਲੇ ਚਰਚਾ ਦੇ ਵਿੱਚ ਦੱਸਿਆ ਜਾ ਰਿਹਾ। ਅਗਲੀ ਗੱਲਬਾਤ, ਟਰੰਪ ਐਡਮਿਨਿਸਟ੍ਰੇਸ਼ਨ ਨੇ ਇੱਕ ਗੱਲ ਮੰਨੀ ਆ ਹੁਣ ਅਦਾਲਤ ਦੇ ਵਿੱਚ ਕਿ ਜਿਹੜੇ ਯੂ ਐਸ ਡੌਜ ਸਰਵਿਸ ਸੀਗੇ, ਉਹਨਾਂ ਨੂੰ ਉਹਨਾਂ ਨੇ ਜਿਹੜੀ ਕੁਛ ਸੈਂਸਿਟਿਵ ਸੋਸ਼ਲ ਸਿਕਿਉਰਿਟੀ ਡਾਟਾ ਸੀ ਉਹਦੇ ਤੱਕ ਉਹਨੂੰ ਦੇਖਿਆ ਹੈ, ਐਕਸੈਸ ਕੀਤਾ ਉਹਨੂੰ ਤੇ ਉਹਨੂੰ ਸ਼ੇਅਰ ਵੀ ਕੀਤਾ ਬਿਨਾਂ ਪ੍ਰੋਪਰ ਅਪਰੂਵਲ ਤੇ। ਤੁਹਾਨੂੰ ਯਾਦ ਹੋਊਗਾ ਜਦੋਂ ਰਾਸ਼ਟਰਪਤੀ Trump ਨੇ ਪਿਛਲੇ ਸਾਲ ਸਹੁੰ ਚੁੱਕੀ ਸੀ, ਉਹਦੇ ਤੋਂ ਬਾਅਦ ਇੱਕ ਸੰਸਥਾ ਬਹੁਤ ਚਰਚਾ ਦੇ ਵਿੱਚ ਆਈ, ਇਸ ਨੂੰ ਡੌਜ ਕਹਿੰਦੇ ਸੀ, ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ। ਉਹਦਾ ਮਤਲਬ ਇੱਕੋ ਹੀ ਸੀ ਵੀ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਨੂੰ ਜਿਹੜਾ ਆਪਣੇ ਜਿਹੜਾ ਸਰਕਾਰ ਦਾ ਸਾਈਜ਼ ਘਟਾਉਣਾ, ਐਫੀਸ਼ੀਐਂਸੀ ਵਧਾਉਣੀ ਆ ਸਰਕਾਰ ਦੀ ਤੇ ਉਹਦਾ ਸਾਈਜ਼ ਘਟਾ ਦੇਣਾ। ਉਹਦੇ ਤਹਿਤ ਇਹਨਾਂ ਕੋਲੇ ਬਹੁਤ ਸਾਰੇ ਇਹੋ ਜਿਹੇ ਅਧਿਕਾਰ ਆ ਗਏ ਸੀ ਜਿਹੜੇ ਆਮ ਤੌਰ ਤੇ ਇਹਨਾਂ ਲੋਕਾਂ ਕੋਲੇ ਹੁੰਦੇ ਨਹੀਂ। ਇੱਕ ਰੌਲਾ ਇਹ ਪਿਆ ਸੀ ਕਿ ਡੌਜ, ਜਿਹਨੂੰ ਐਲਨ ਮਸਕ ਉਸ ਵੇਲੇ ਲੀਡ ਕਰ ਰਹੇ ਸੀ, ਕਿ ਇਹਨਾਂ ਦੇ ਕੋਲ ਜਿਹੜਾ ਜਿਹੜੀ ਇੱਕ ਜਿਹੜੀ ਜਿਹੜੀ ਸੀਕ੍ਰੇਟ ਜਿਹੜੀ ਹੈਗੀ ਆ ਸਰਵਿਸ ਜਿਹੜੀ ਹੈਗੀ ਆ, ਉਹਨਾਂ ਦੇ ਕੋਲ ਸੈਂਸਿਟਿਵ ਸੋਸ਼ਲ ਸਿਕਿਉਰਿਟੀ ਡਾਟਾ ਆ, ਕਿ ਬਹੁਤ ਸੰਵੇਦਨਸ਼ੀਲ ਸੋਸ਼ਲ ਸਿਕਿਉਰਿਟੀ ਦਾ ਡਾਟਾ ਉਹਨਾਂ ਦੇ ਕੋਲ ਆ। ਤੇ ਹੁਣ ਇਹ ਅਦਾਲਤ ਦੇ ਵਿੱਚ ਮੰਨ ਗਿਆ ਕਿ ਹਾਂਜੀ ਉਹਨਾਂ ਦੇ ਕੋਲ ਸੀਗਾ ਤੇ ਉਹਨਾਂ ਨੇ ਕੁਝ ਥਾਵਾਂ ਦੇ ਉੱਤੇ ਸ਼ੇਅਰ ਵੀ ਕੀਤਾ ਜਿੱਥੇ ਕਿ ਸ਼ੇਅਰ ਨਹੀਂ ਕਰਨਾ ਚਾਹੀਦਾ ਸੀ। ਸੋ ਕਾਸਟ ਕਟਿੰਗ ਬਾਡੀ ਸੀ, ਰੌਲਾ ਉਸ ਵੇਲੇ ਬਹੁਤ ਪਿਆ ਸੀ। ਜਿਹੜੀ ਚੇਤਾਵਨੀ ਹੁਣ ਇਹ ਦਿੱਤੀ ਆ ਕਿ ਸੋਸ਼ਲ ਸਿਕਿਉਰਿਟੀ ਦਾ ਜਿਹੜਾ ਡਾਟਾ ਹੁੰਦਾ ਹੈ ਮੋਸਟ ਪ੍ਰੋਟੈਕਟਡ ਡਾਟਾਬੇਸ ਆ, ਮਤਲਬ ਜਿਹਦੇ ਕੋਲ ਇਨਫੋਰਮੇਸ਼ਨ ਹੁੰਦੀ ਆ ਕਈ ਮਿਲੀਅਨ ਮਿਲੀਅਨਸ ਅਮਰੀਕਨ ਦੀ ਜਿਹੜੀ ਇਨਫੋਰਮੇਸ਼ਨ ਉਹਦੇ ਵਿੱਚ ਆ। ਸਭ ਤੋਂ ਪਹਿਲਾਂ ਸੋਸ਼ਲ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਨੇ ਇਸ ਗੱਲ ਤੋਂ ਮਨਾ ਕੀਤਾ, ਡਿਨਾਈ ਕੀਤਾ ਉਹਨਾਂ ਨੇ ਕਿ ਕੁਝ ਵੀ ਗਲਤ ਨਹੀਂ ਹੋਇਆ, ਪਰ ਜਿਹੜੀ ਨਵੀਂ ਹੁਣ ਕੋਰਟ ਦੀ ਫਾਈਲਿੰਗ ਆ ਉਹਦੇ ਵਿੱਚੋਂ ਆਪਣੇ ਫੈਸਲੇ ਤੇ ਉਲਟ ਗਏ ਆ ਤੇ ਉਹ ਕਹਿੰਦੇ ਹਾਂਜੀ ਇਹਨਾਂ ਕੋਲੇ ਇਸ ਡਾਟੇ ਦੀ ਐਕਸੈਸ ਸੀਗੀ ਤੇ ਇਹਨਾਂ ਨੇ ਇਹ ਡਾਟਾ ਕਈ ਥਾਵਾਂ ਦੇ ਉੱਤੇ ਸਾਂਝਾ ਵੀ ਕੀਤਾ। ਕੋਰਟ ਫਾਈਲਿੰਗ ਇਹ ਕਹਿੰਦੀ ਆ ਕਿ ਜਿਹੜੀ ਐਸ ਐਸ ਏ ਆ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਸੀਕ੍ਰੇਟ EMPLOYEE ਤੇ ਜਿਹੜੇ ਪੋਲੀਟੀਕਲ ਐਡਵੋਕੇਸੀ ਗਰੁੱਪ ਆ ਉਹਨਾਂ ਨੇ ਸੋਸ਼ਲ ਸਿਕਿਉਰਿਟੀ ਡਾਟਾ ਸ਼ੇਅਰ ਕੀਤਾ, ਜਿਹੜੇ ਇਸ ਉਹਨੂੰ ਉਹ ਯੂਜ਼ ਕਰ ਸਕਦੇ ਆ ਜਿਹੜਾ ਓਵਰ ਇਲੈਕਸ਼ਨ ਰਿਜ਼ਲਟ ਵਾਲੇ ਮਾਮਲੇ ਦੇ ਵਿੱਚ। ਹੁਣ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਸ ਸਮੇਂ ਜਿਹੜਾ ਐਗਰੀਮੈਂਟ ਕੀ ਸੀ ਤੇ ਕੇਸ ਨੂੰ ਹੁਣ ਸੁਣਨ ਤੋਂ ਨਾ ਕਰ ਦਿੱਤੀ ਹੈ। ਡੌਜ ਦੇ ਮੈਂਬਰ ਜਿਹੜੇ ਉਹਨਾਂ ਨੇ ਵੀ ਦੱਸਿਆ ਹੈ ਕਿ ਉਹਨਾਂ ਨੇ ਅਨਆਥੋਰਾਈਜ਼ਡ ਜਿਹੜੀ ਥਰਡ ਪਾਰਟੀ ਸੀ, ਜਿਹਦੇ ਵਿੱਚ ਕੁਝ ਜਿਹੜੇ ਉਸ ਕਿਸਮ ਦੇ ਸੀਗੇ, ਉਹਨਾਂ ਦੇ ਨਾਲ ਇਹ ਡਾਟਾ ਸਾਂਝਾ ਕੀਤਾ ਗਿਆ ਜਿਹਦੀ ਕਿ ਇਜਾਜ਼ਤ ਨਹੀਂ ਸੀ। ਪ੍ਰਾਈਵੇਸੀ ਐਕਸਪਰਟ ਇਸ ਗੱਲ ਦੇ ਉੱਤੇ ਕਹਿ ਰਹੇ ਆ ਕਿ ਇਹ ਜਿਹੜਾ ਪ੍ਰਾਈਵੇਸੀ ਐਕਟ ਦੀ ਵਾਇਓਲੇਸ਼ਨ ਆ, ਜਿਹੜਾ ਫੈਡਰਲ ਵਰਕਰ ਨੂੰ ਸਿਰਫ ਫੈਡਰਲ ਜਿਹੜੀ ਅਫੀਸ਼ੀਅਲ ਜੌਬ ਚਾਹੀਦੀ ਆ ਉਹੀ ਡਾਟਾ ਜਿਹੜਾ ਦੇਖ ਸਕਦੇ ਆ। ਸੋ ਮਾਮਲਾ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਦੱਸਿਆ ਜਾ ਰਿਹਾ।
ਅਗਲੀ ਗੱਲਬਾਤ ਅਮਰੀਕਾ ਦੇ ਵਿੱਚ ਗਨ ਲਾਅ ਸੰਬੰਧੀ ਹੈ। ਗਨ ਲਾਅ ਸੰਬੰਧੀ ਆਪਾਂ ਅਕਸਰ ਗੱਲਬਾਤ ਕਰਦੇ ਹਾਂ। ਕੱਲ੍ਹ ਵੀ ਗੱਲਬਾਤ ਕੀਤੀ ਸੀ ਕਿ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਢਿੱਲ ਮਿਲ ਜੇ। ਗਨ ਲਾਅ ਦੇ ਨਾਲ ਸੰਬੰਧਿਤ ਇੱਕ ਇੰਸੀਡੈਂਟ ਵੀਹ ਸੌ ਉੱਨੀ ਦੇ ਵਿੱਚ ਵਾਪਰਿਆ, ਜਿਹਦਾ ਹੁਣ ਕੇਸ ਅਦਾਲਤ ਜਿਹਦੇ ਉੱਤੇ ਫੈਸਲਾ ਦੇ ਰਹੀ ਹੈ। ਜੈਕਬ ਮੇਸ ਜੈਕਬ ਮੇਸ ਇੱਕ ਵਾਲਮਾਰਟ ਦੇ ਵਿੱਚ ਕੰਮ ਕਰਦਾ ਸੀ ਮੈਰੀਲੈਂਡ ਦੇ ਵਿੱਚ ਵਿਅਕਤੀ। ਉਹਨੇ ਜਿਹੜਾ ਆਪਣੇ ਇੱਕ ਨਾਲ ਦੇ ਕੋ ਵਰਕਰ ਨੂੰ ਟੈਕਸਟ ਕਰਕੇ ਪੁੱਛਿਆ ਕਿ ਉਹਨੇ ਇੱਕ ਸਸਤੀ ਜਿਹੀ ਸ਼ਾਟਗਨ ਲੈਣੀ ਆ, ਤੇ ਜਦੋਂ ਉਹਨੂੰ ਉਹਨੇ ਮੈਸੇਜ ਕਰਕੇ ਦੱਸਿਆ ਕਿ ਮੈਂ ਸਸਤੀ ਜਿਹੀ ਸ਼ਾਟਗਨ ਲੈਣੀ ਚਾਹੁੰਦਾ ਆ, ਉਹਦੇ ਤੋਂ ਬਾਅਦ ਕੁਝ ਦਿਨ ਬਾਅਦ ਹੀ ਉਹਨੇ ਆਤਮ ਹੱਤਿਆ ਕਰ ਲਈ। ਉਹਨੇ ਦੱਸਿਆ ਕਿ ਬਾਅਦ ਦੇ ਵਿੱਚ ਉਹਨੇ ਸ਼ਾਟਗਨ ਲੈ ਲਈ ਤੇ ਆਪਣੇ ਵਾਲਮਾਰਟ ਸਟੋਰ ਤੋਂ ਲਈ ਆ, ਤੇ ਉਹਨੇ ਮਤਲਬ ਵੀਹ ਸੌ ਉੱਨੀ ਨਵੰਬਰ ਦੇ ਵਿੱਚ ਆਪਣੇ ਗੋਲੀ ਮਾਰ ਲਈ। ਹੁਣ ਉਹਦੇ ਪਰਿਵਾਰ ਨੇ ਵਾਲਮਾਰਟ ਦੇ ਉੱਤੇ ਕੇਸ ਕਰ ਦਿੱਤਾ, ਉਹਨੂੰ ਸੂ ਕਰ ਦਿੱਤਾ। ਉਹ ਕਹਿੰਦੇ ਕਿ ਜਿਹੜਾ ਸਟੋਰ ਮੈਨੇਜਰ ਆ, ਇਹਨੂੰ ਪਤਾ ਸੀ ਕਿ ਇਹ ਬੰਦਾ ਸੁਸਾਈਡਲ ਆ, ਇਹਨੂੰ ਜਿਹੜਾ ਗਨ ਸੇਲ ਦੇ ਲਈ ਅਲਾਓ ਨਹੀਂ ਕਰਨਾ ਚਾਹੀਦਾ ਸੀ। ਵਾਲਮਾਰਟ ਕਹਿੰਦੇ ਆ ਕਿ ਜਿਹੜੇ ਮੈਨੇਜਰ ਸੀ ਉਹਨਾਂ ਨੂੰ ਨਹੀਂ ਪਤਾ ਸੀ ਕਿ ਜਿਹੜੀ ਇਹ ਇਹਦੇ ਪਿੱਛੇ ਇਰਾਦਾ ਕੀ ਸੀ, ਇਹਦੇ ਪਿੱਛੇ ਇਹ ਖਰੀਦਣ ਦਾ, ਤੇ ਜਿਹੜਾ ਲੀਗਲ ਗਨ ਸੇਲ ਰੂਲਸ ਦੇ ਤਹਿਤ ਅਸੀਂ ਇਹਨੂੰ ਦਿੱਤੀ ਆ ਤੇ ਕੋਈ ਗਲਤ ਨਹੀਂ ਕੀਤਾ। ਉਹਦਾ ਫੈਡਰਲ ਬੈਕਗਰਾਉਂਡ ਚੈੱਕ ਵੀ ਕੀਤਾ ਗਿਆ। ਹੁਣ ਜਦੋਂ ਕੋ ਵਰਕਰ ਨੂੰ ਟੈਸਟੀਫਾਈ ਕੀਤਾ ਗਿਆ ਉਹਦੇ ਇਸ ਮਾਮਲੇ ਦੇ ਵਿੱਚ, ਤੇ ਉਹ ਕਹਿੰਦਾ ਵੀ ਜਿਹੜਾ ਅਸਿਸਟੈਂਟ ਸਟੋਰ ਮੈਨੇਜਰ ਸੀ ਉਹਨੂੰ ਪੁੱਛਿਆ ਸੀ ਕਿ ਵੀ ਕੀ ਇਹਨੂੰ ਆਪਾਂ do not sell list ਦੇ ਉੱਤੇ ਪਾ ਸਕਦੇ ਹਾਂ। ਮਤਲਬ ਇਹ ਆ ਕਿ ਬੰਦਾ ਕਹਿ ਰਿਹਾ ਮੈਂ ਬੰਦੂਕ ਖਰੀਦਣੀ ਹੈ ਤੇ ਜਾਂ ਮੇਰੇ ਜਾਂ ਮਰਨ ਦੀ ਗੱਲਬਾਤ ਕਰਦਾ ਵੀ ਆਪਾਂ ਇਹਨੂੰ ਉਸ ਲਿਸਟ ਦੇ ਉੱਤੇ ਪਾ ਦਿੰਦੇ ਜਿਸ ਲਿਸਟ ਦੇ ਵਿੱਚ ਉਹਨਾਂ ਨੂੰ ਪਾਇਆ ਜਾਂਦਾ ਕਿ ਜਿਹਨਾਂ ਨੂੰ ਆਪਾਂ ਕੁਛ ਵੀ ਵਾਲਮਾਰਟ ਨੇ ਵੇਚਣਾ ਨਹੀਂ ਹੈ ਜਾਂ ਉਹਨਾਂ ਨੂੰ ਅਸੀਂ ਕੋਈ ਚੀਜ਼ ਦੇਣੀ ਨਹੀਂ ਹੈ। ਅਸਿਸਟੈਂਟ ਮੈਨੇਜਰ ਕਹਿੰਦਾ ਵੀ ਮੈਨੂੰ ਇੱਦਾਂ ਦਾ ਟੈਕਸਟ ਕੋਈ ਮਿਲਿਆ ਨਹੀਂ, ਤੇ ਨਾਲ ਹੀ ਉਹ ਕਹਿੰਦਾ ਵੀ ਸਟੋਰ ਲੈਵਲ ਦੇ ਉੱਤੇ ਕੋਈ do not sell list exist ਹੀ ਨਹੀਂ ਕਰਦੀ, ਇਹ ਹੁੰਦੀ ਨਹੀਂ। ਵਾਲਮਾਰਟ ਨੇ ਇਹ ਐਡਮਿਟ ਕੀਤਾ ਕਿ ਸਟੋਰ ਮੈਨੇਜਰ ਜਿਹੜਾ ਜਾਂ ਤੁਹਾਨੂੰ ਪਤਾ ਨਹੀਂ ਸੀ ਇਸ ਮਾਮਲੇ ਤੇ, ਤੇ ਜਾਂ ਉਹਦੀ ਇਹ ਜਿਹੜੀ ਆ ਐਕਸੈਸ ਨਹੀਂ ਕਰ ਸਕਿਆ ਇਹਨੂੰ। ਸੋ ਜਿੱਦਣ ਇਹ ਗਨ ਦੀ ਸੇਲ ਹੋਈ ਆ, ਉਹਨੇ ਸਟੈਂਡਰਡ ਬੈਕਗਰਾਉਂਡ ਚੈੱਕ ਪਾਸ ਕੀਤਾ, ਜਿੰਨੇ ਸਵਾਲ ਸੀਗੇ ਉਹਨਾਂ ਦੇ ਜਵਾਬ ਦਿੱਤੇ ਆ ਗਵਰਨਮੈਂਟ ਸੇਲ ਦੇ ਲਈ। ਤੇ ਜਿਊਰੀ ਹੁਣ ਇਹ ਡਿਸਾਈਡ ਕਰੂਗੀ ਕਿ ਵਾਲਮਾਰਟ ਨੂੰ ਕੀ ਇੰਨੀ ਗੱਲ ਦਾ ਪਤਾ ਸੀ ਕਿ ਉਹ ਸਟਾਪ ਸੇਲ ਕਰ ਸਕਦੀ ਸੀ, ਜਾਂ ਜੇ ਉਹਨੂੰ ਪਤਾ ਸੀ ਤੇ ਉਹ ਇੱਦਾਂ ਕਰ ਸਕਦੀ ਸੀ, ਤਾਂ ਇਹਦਾ ਮਤਲਬ ਬਹੁਤ ਸਪਸ਼ਟ ਆ ਕਿ ਕਾਨੂੰਨੀ ਤੌਰ ਤੇ ਵਾਲਮਾਰਟ ਮੇਸ ਦੀ ਮੌਤ ਦਾ ਜ਼ਿੰਮੇਵਾਰ ਆ, ਤਾਂ ਕੇਸ ਇਹਨਾਂ ਦੇ ਉੱਤੇ ਪੈਣਾ ਆ। ਪਰ ਹੁਣ ਇਹ ਸਿੱਧ ਹੁੰਦਾ ਆ ਜਾਂ ਨਹੀਂ, ਇਹ ਹੁਣ ਦੇਖਣ ਵਾਲੀ ਗੱਲ ਆ।
ਇੱਕ ਬਹੁਤ ਵੱਡੀ ਸਟੱਡੀ ਹੋਈ ਆ ਕੈਲੀਫੋਰਨੀਆ ਦੇ ਵਿੱਚ। ਸਟੱਡੀ ਦੋ ਲੱਖ ਦੇ ਕਰੀਬ ਨਿਆਣਿਆਂ ਦੇ ਉੱਤੇ ਹੋਈ ਆ ਸਦਰਨ ਕੈਲੀਫੋਰਨੀਆ ਦੇ ਵਿੱਚ। ਇਸ ਸਟੱਡੀ ਦੇ ਵਿੱਚ ਲਿੰਕ ਲੱਭਿਆ ਗਿਆ ਵਾਈਲਡ ਫਾਇਰ ਸਮੋਕ ਦਾ, wild fire smoke exposure during pregnancy ਤੇ ਦੂਜੇ ਪਾਸੇ ਔਟਿਜ਼ਮ ਦਾ। ਮਾਮਲਾ ਇਹ ਆ ਕਿ ਜਦੋਂ ਕੈਲੀਫੋਰਨੀਆ ਦੇ ਵਿੱਚ ਜੰਗਲ ਨੂੰ ਅੱਗਾਂ ਬਹੁਤ ਲੱਗਦੀਆਂ, ਆਪਾਂ ਸਾਰੇ ਜਾਣਦੇ ਹਾਂ। ਇਹਨਾਂ ਨੇ ਦੋ ਲੱਖ ਦੇ ਕਰੀਬ ਇੱਕ ਸੈਂਪਲ ਲਿਆ, ਉਹ ਸਾਰਿਆਂ ਦੇ ਵਿੱਚ ਇਹ ਸਟੱਡੀ ਕੀਤੀ ਆ ਕਿ ਜਿਹੜੀਆਂ ਮਾਵਾਂ ਪ੍ਰੈਗਨੈਂਸੀ, ਖਾਸ ਕਰਕੇ ਪ੍ਰੈਗਨੈਂਸੀ ਦੇ ਜਿਹੜੇ ਆਖਰੀ ਤਿੰਨ ਮਹੀਨੇ ਸੀਗੇ, ਉਹਨਾਂ ਤਿੰਨ ਮਹੀਨੇ ਦਾ ਵਿੱਚ ਜ਼ਿਆਦਾ ਉਹਨਾਂ ਦਾ ਐਕਸਪੋਜ਼ਰ ਵਾਈਲਡ ਫਾਇਰ ਦੇ ਸਮੋਕ ਨਾਲ ਹੋਇਆ, ਧੂਏ ਦੇ ਨਾਲ ਹੋਇਆ, ਜਿਹੜੇ ਉਹ ਬੱਚੇ ਪੈਦਾ ਹੋਏ ਆ ਉਹ ਆਟਿਸਟਿਕ ਨੇ ਜਾਂ ਔਟਿਜ਼ਮ ਉਹਨਾਂ ਨੂੰ ਜ਼ਿਆਦਾ ਹੋਇਆ। ਹੁਣ ਇਹ ਬਹੁਤ ਇੱਕ ਕਮਾਲ ਦੀ ਗੱਲ ਆ ਤੇ ਬੜੀ ਵੱਡੀ ਖੋਜ ਆ। ਹੋ ਸਕਦਾ, ਹਾਲਾਂਕਿ ਉਹਨਾਂ ਨੇ ਇਹ ਕਿਹਾ ਕਿ ਜੰਗਲੀ ਅੱਗਾਂ ਦਾ ਧੂੰਆਂ ਔਟਿਜ਼ਮ ਕਰਦਾ, ਇਹ ਨਹੀਂ ਕਿਹਾ ਜਾ ਸਕਦਾ, ਪਰ ਇਹਦਾ ਸੰਬੰਧ ਆਪਸ ਦੇ ਵਿੱਚ, ਲਿੰਕ ਆਪਸ ਦੇ ਵਿੱਚ ਜ਼ਰੂਰ ਜੁੜਦਾ ਹੈ। ਸਟੱਡੀ ਫੋਕਸ ਕਰਦੀ ਆ ਉਹਨਾਂ ਬੱਚਿਆਂ ਦੇ ਉੱਤੇ। ਇਹਨਾਂ ਨੇ ਉਹ ਡਾਟਾ ਜਿਹੜਾ ਲਿਆ ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਦਾ ਪੀਰੀਅਡ, ਜਿਹਦੇ ਵਿੱਚ ਬਹੁਤ ਸਾਰੀਆਂ ਵਾਈਲਡ ਫਾਇਰ ਉੱਥੇ ਸੀਗੀਆਂ। ਉਹ ਮਾਵਾਂ ਜਿਨ੍ਹਾਂ ਨੇ ਇਸ ਵਾਈਲਡ ਫਾਇਰ ਦੇ ਵਿੱਚ ਕਹਿ ਲਓ ਕਿ ਸਾਹ ਲਿਆ ਜਾਂ ਇਹ ਜੰਗਲੀ ਅੱਗਾਂ ਦਾ ਧੂੰਆਂ ਉਹਨਾਂ ਦੇ ਅੰਦਰ ਗਿਆ ਉਹਨਾਂ ਦੀ ਪ੍ਰੈਗਨੈਂਸੀ ਦੇ ਆਖਰੀ ਤਿੰਨ ਮਹੀਨੇ, ਉੱਥੇ ਉਹਨਾਂ ਦੇ ਵਿੱਚ ਜ਼ਿਆਦਾ ਚਾਂਸ ਸੀਗੇ ਕਿ ਉਹਨਾਂ ਦੇ ਬੱਚਿਆਂ ਨੂੰ ਲੇਟੈਸਟ ਏਜ ਦੇ ਉੱਤੇ ਔਟਿਜ਼ਮ ਹੁੰਦਾ। ਇੱਕ ਤੋਂ ਲੈ ਕੇ ਪੰਜ ਜਿਹੜੇ ਸਮੋਕੀ ਡੇ ਸੀਗੇ ਲੇਟ ਪ੍ਰੈਗਨੈਂਸੀ ਦੇ ਵਿੱਚ, ਉਹਦੇ ਨਾਲ ਜਿਹੜੇ ਚਾਂਸਸ ਸੀ ਔਟਿਜ਼ਮ ਦੇ, ਉਹ ਗਿਆਰਾਂ ਪਰਸੈਂਟ ਦੇ ਕਰੀਬ ਵੱਧ ਗਏ। ਜ਼ਿਆਦਾ ਸਮੋਕ ਦਾ ਮਤਲਬ ਆ ਕਿ ਜ਼ਿਆਦਾ ਰਿਸਕ। ਜਿਹੜੇ ਛੇ ਤੋਂ ਦਸ ਸਮੋਕ ਡੇ ਸੀਗੇ, ਉਹਦੇ ਨਾਲ ਬਾਰਾਂ ਪਰਸੈਂਟ ਜ਼ਿਆਦਾ ਰਿਸਕ ਵੱਧ ਗਿਆ। ਦਸ ਤੋਂ ਜ਼ਿਆਦਾ ਸਮੋਕ ਹੋਣ ਦੇ, ਜਿਹੜੇ ਸਮੋਕ ਡੇਜ਼ ਹੋਣ ਦੇ ਨਾਲ ਤੇਈ ਪਰਸੈਂਟ ਰਿਸਕ ਜ਼ਿਆਦਾ ਵੱਧ ਗਿਆ। ਸੋ ਜੰਗਲੀ ਅੱਗ ਦਾ ਧੂੰਆਂ ਤੇ ਜਿਹੜੀ ਔਟਿਜ਼ਮ ਆ, ਇਹਦਾ ਆਪਸ ਵਿੱਚ ਸਿੱਧਾ ਸੰਬੰਧ ਜੁੜਦਾ। ਰਿਸਰਚਰਸ, ਜਿਹੜੇ ਰਿਸਰਚ ਕਰਨ ਵਾਲੇ ਨੇ, ਉਹਨਾਂ ਨੇ ਜ਼ੋਰ ਇਸ ਗੱਲ ਦੇ ਉੱਤੇ ਦਿੱਤਾ ਕਿ ਇਹ ਨਹੀਂ ਪ੍ਰੂਵ ਹੁੰਦਾ ਕਿ ਵਾਈਲਡ ਫਾਇਰ ਦਾ ਸਮੋਕ ਔਟਿਜ਼ਮ ਕਰਦਾ ਆ, ਸਗੋਂ ਇਹ ਹੁੰਦਾ ਆ ਕਿ ਇਹਦਾ ਕੋਈ ਨਾ ਕੋਈ ਆਪਸ ਦੇ ਵਿੱਚ ਲਿੰਕ ਜ਼ਰੂਰ ਆ। ਸਾਇੰਟਿਸਟ ਇਹ ਸੋਚਦੇ ਆ ਕਿ ਜਿਹੜੀ ਵਾਈਲਡ ਫਾਇਰ ਸਮੋਕ ਆ, ਉਹ ਇੱਕ ਮੋਡੀਫਾਈਬਲ ਰਿਸਕ, ਮੋਡੀਫਾਈਬਲ ਦਾ ਰਿਸਕ ਇਹ ਆ ਕਿ ਇਸ ਚੀਜ਼ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ। ਔਟਿਜ਼ਮ ਦੇ ਕਾਰਨ ਬਹੁਤ ਜ਼ਿਆਦਾ ਨੇ, ਇਹਨਾਂ ਦੇ ਕਾਰਨਾਂ ਬਾਰੇ ਹਜੇ ਖੋਜ ਹੋ ਰਹੀ। ਕਈ ਜੈਨੇਟਿਕ ਕਾਰਨ ਨੇ ਜਿਨ੍ਹਾਂ ਦੇ ਉੱਤੇ ਤੁਹਾਡਾ ਵੱਸ ਹੀ ਨਹੀਂ ਚੱਲਦਾ, ਕਿ ਜਿਹੜੇ ਪਿਤਾ ਪੁਰਖੀ ਸਾਰਾ ਕੁਝ ਚੱਲਿਆ ਆਉਂਦਾ, ਉਹੀ ਅੱਗੇ ਦੀ ਅੱਗੇ ਚੱਲਦਾ ਰਹਿੰਦਾ। ਪਰ ਜਿਹੜਾ ਇਹ ਵਾਈਲਡ ਫਾਇਰ ਸਮੋਕ ਆ, ਇਸ ਚੀਜ਼ ਨੂੰ ਬਦਲਿਆ ਜਾ ਸਕਦਾ, ਮਤਲਬ ਇਹ ਹੈ ਕਿ ਇਸ ਧੂਏ ਨੂੰ ਰਿਡਿਊਸ ਕੀਤਾ ਜਾ ਸਕਦਾ ਹੈ। ਸੋ ਸਟੱਡੀ ਦੀਆਂ ਲਿਮਿਟ ਸੀਗੀਆਂ, ਕੁਝ ਮਦਰਸ ਜਿਹੜੀਆਂ ਆ ਉਹਨਾਂ ਕੋਲੇ ਜ਼ਿਆਦਾ ਉਹਨਾਂ ਕੋਲੇ ਸੀਗਾ ਇਹਦਾ ਐਕਸਪੋਜ਼ਰ ਧੂਏ ਦਾ, ਜਾਂ ਜਿੰਨਾ ਉਹਨਾਂ ਨੂੰ ਅੰਦਾਜ਼ਾ ਲਾਇਆ ਗਿਆ। ਜਿਹੜੀ ਵਾਈਲਡ ਫਾਇਰ ਆ, ਉਹ ਆਪਣੇ ਆਪ ਦੇ ਵਿੱਚ ਸਟ੍ਰੈਸ ਆ, ਹੋ ਸਕਦਾ ਕਿ ਹੁਣ ਇਹ ਕਹਿੰਦੇ ਕਿ ਉਸ ਸਟ੍ਰੈਸ ਦਾ ਪ੍ਰੈਗਨੈਂਸੀ ਦੇ ਉੱਤੇ ਅਸਰ ਪਿਆ ਹੋਵੇ। ਵਾਈਲਡ ਫਾਇਰ ਬਹੁਤ ਜ਼ਿਆਦਾ ਫਰੀਕੁਐਂਟ ਹੋ ਰਹੀ ਆ ਤੇ ਇਹਦਾ ਕਲਾਈਮੇਟ ਚੇਂਜ ਦੇ ਕਰਕੇ ਬਹੁਤ ਵੱਡਾ ਸੰਬੰਧ ਆ ਆਪਸ ਦੇ ਵਿੱਚ। ਉਹਦੇ ਨਾਲ ਜਿਹੜੇ ਰਿਸਰਚਰਸ ਇਹ ਕਹਿੰਦੇ ਆ ਕਿ ਜਿਹੜੀ ਅੰਡਰਸਟੈਂਡਿੰਗ ਆ ਦੀ ਲੌਂਗ ਟਰਮ ਹੈਲਥ ਇਫੈਕਟਸ ਦੀ ਬੱਚਿਆਂ ਦੇ ਵਿੱਚ, ਉਹ ਬਹੁਤ ਮਹੱਤਵਪੂਰਨ ਆ ਕਿ ਲੰਬਾ ਸਮਾਂ, ਕਿਉਂਕਿ ਇਹ ਤਾਂ ਇੱਕ ਹੁਣ ਮਤਲਬ ਬਣ ਗਿਆ ਕਿ ਉੱਥੇ ਧੂੰਆਂ ਰਹਿਣਾ ਹੀ ਆ। ਹੁਣ ਇਹ ਇਸ ਜਿਹੜਾ ਔਟਿਜ਼ਮ ਆ, ਖਾਸ ਤੌਰ ਦੇ ਉੱਤੇ ਔਟਿਜ਼ਮ ਔਟਿਜ਼ਮ ਸਪੈਕਟਰਮ ਡਿਸਆਰਡਰ ਕਹਿੰਦੇ ਆ ਇਹਨੂੰ, ਇੱਕ ਡਿਵੈਲਪਮੈਂਟਲ ਕੰਡੀਸ਼ਨ ਆ ਜਿਹੜੀ ਇਹ ਇਫੈਕਟ ਕਰਦੀ ਆ ਕਿ ਕੋਈ ਵਿਅਕਤੀ ਕਮਿਊਨੀਕੇਟ ਕਿੱਦਾਂ ਕਰਦਾ। ਜਿਹੜਾ ਬੱਚਾ ਹੈ ਖਾਸ ਤੌਰ ਦੇ ਉੱਤੇ, ਉਹਦੇ ਵਿੱਚ ਹੁੰਦਾ ਕੀ ਆ ਕਿ ਉਹ ਗੱਲਬਾਤ ਇੰਟਰੈਕਟ ਕਿੱਦਾਂ ਕਰਦਾ ਦੂਜਿਆਂ ਦੇ ਨਾਲ, ਮਤਲਬ ਦੁਨੀਆ ਨੂੰ ਐਕਸਪੀਰੀਅੰਸ ਕਿੱਦਾਂ ਕਰਦਾ, ਕਿ ਉਹ ਅੱਖ 'ਚ ਅੱਖ ਮਿਲਾ ਕੇ ਗੱਲ ਕਰਦਾ ਆ ਜਾਂ ਉਹਨੂੰ ਇਹ ਕੰਟੈਕਟ ਮਿਲਾਉਣ ਦੇ ਵਿੱਚ ਡਿਫੀਕਲਟੀ ਹੁੰਦੀ ਆ, ਜਾਂ ਕੀ ਉਹ ਜਿਹੜੇ ਫੇਸ਼ੀਅਲ ਐਕਸਪ੍ਰੈਸ਼ਨਸ ਨੇ ਉਹਨਾਂ ਨੂੰ ਸਮਝਦਾ ਆ, ਜਾਂ ਉਹ ਗੱਲਬਾਤ ਕਈ ਵਾਰੀ ਉਹ ਬੱਚੇ ਬਾਰ-ਬਾਰ ਇੱਕੋ ਸ਼ਬਦ ਨੂੰ ਬੋਲੀ ਜਾ ਰਹੇ ਆ, ਜਿਹੜੇ ਰੈਪੀਟੀਟਿਵ ਬਿਹੇਵੀਅਰ ਆ ਜਾਂ ਰੂਟੀਨ ਆ, ਉਹ ਵੀ ਦੇਖਿਆ ਜਾ ਸਕਦਾ ਕਿ ਬਾਰ-ਬਾਰ ਸ਼ਬਦਾਂ ਨੂੰ ਬੋਲੀ ਜਾਣਾ, ਬਾਰ-ਬਾਰ ਜਿਹੜੀ ਮੂਵਮੈਂਟ ਆ ਉਹਨੂੰ ਕਰੀ ਜਾਣਾ, ਜਾਂ ਜਿਹੜਾ ਜਦੋਂ ਕੋਈ ਵੀ ਰੂਟੀਨ ਚੇਂਜ ਜਿਹੜੀ ਅਪਸੈਟ ਹੁੰਦੀ ਆ ਉਹਦੇ ਤੋਂ ਬਹੁਤ ਜ਼ਿਆਦਾ ਉਹ ਅਪਸੈਟ ਹੋ ਜਾਂਦੇ ਆ। ਉਹ ਖਰਾਬ ਹੋਣ ਦੇ ਨਾਲ ਜਿਹੜੀਆਂ ਸੈਂਸਰੀ ਸੈਂਸਿਟੀਵਿਟੀਜ਼ ਨੇ ਇਹਨਾਂ ਲੋਕਾਂ ਦੇ ਵਿੱਚ, ਜਿਹੜੀਆਂ ਸੈਂਸਿਟੀਵਿਟੀ ਜਿਵੇਂ ਸਾਊਂਡ ਦੀ ਆ, ਲਾਈਟਸ ਦੀ ਆ, ਟੈਕਸਚਰ ਦੀ ਆ, ਸਮੈਲ ਦੀ ਆ, ਜਾਂ ਦੂਜੇ ਜਿਹੜੇ ਆ ਉਹ ਬਹੁਤ ਸਟਰੋਂਗ ਇਹਦੇ ਵਿੱਚ ਚੀਜ਼ਾਂ ਦੇਖੀਆਂ ਜਾਂਦੀਆਂ। ਇਹਦਾ ਸਪੈਕਟਰਮ ਦੇ ਵਿੱਚ ਜਿਹੜੇ ਸਿੰਪਟਮ ਨੇ ਉਹ ਬਹੁਤ ਜ਼ਿਆਦਾ ਵਾਈਡ ਨੇ, ਬਹੁਤ ਜ਼ਿਆਦਾ ਵੱਡੇ ਨੇ। ਉਹਦਾ ਪੂਰਾ ਦਾ ਪੂਰਾ ਇੱਕ ਸਪੈਕਟਰਮ ਆ, ਉਹਦੇ ਪਹਿਲੇ ਤੋਂ ਲੈ ਕੇ ਆਖਰ ਤੱਕ ਕਿੰਨਾ ਉਹਦੇ ਵਿੱਚ ਵੇਰੀਏਸ਼ਨ ਹੁੰਦੀ ਆ। ਜੈਨੇਟਿਕ ਕਾਰਨ ਹੋ ਸਕਦਾ, ਪਤਾ ਨਹੀਂ ਕੀ ਆ, ਖੋਜਾਂ ਚੱਲ ਰਹੀਆਂ, ਪਰ ਆਹ ਜਿਹੜੀ ਹੁਣ ਖੋਜ ਕੀਤੀ ਆ ਉਹਦੇ ਨਾਲ ਘੱਟੋ ਘੱਟ ਇੱਕ ਗੱਲ ਸਾਫ਼ ਹੋ ਗਈ ਆ ਕਿ ਪ੍ਰੈਗਨੈਂਸੀ ਦੇ ਆਖਰੀ ਤਿੰਨਾਂ ਮਹੀਨਿਆਂ ਦੇ ਵਿੱਚ ਜਿਹੜੀ ਔਰਤ ਜ਼ਿਆਦਾ ਧੂਏ ਦੇ ਵਿੱਚ ਰਹੀ ਆ ਜਾਂ ਉਹਨਾਂ ਦਿਨਾਂ ਦੇ ਵਿੱਚ ਜੰਗਲੀ ਅੱਗਾਂ ਦਾ ਧੂੰਆਂ ਜ਼ਿਆਦਾ ਉਹਦੇ ਅੰਦਰ ਗਿਆ, ਓਨਾ ਜ਼ਿਆਦਾ ਉਹਦੇ ਵਿੱਚ ਬੱਚਿਆਂ ਨੂੰ ਔਟਿਜ਼ਮ ਹੋਣ ਦੇ ਚਾਂਸ ਵਧੇਰੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।